ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਅੱਜ ਲੈ ਕੇ ਆਏ ਫਿਰ ਇੱਕ ਨਵੀਂ ਕਲੈਕਸ਼ਨ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ, ਤਾਂ ਕਿ ਜਿਹੜੀਆਂ ਭੈਣਾਂ ਅੱਜ ਮੇਰੇ ਚੈਨਲ ਤੇ ਨਵੀਆਂ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਐਦਾਂ ਸਾਡੇ ਕੋਲੋਂ ਸੋਹਣੇ ਸੋਹਣੇ ਬੁਟੀਕ ਦੇ ਸੂਟ ਲੈਣ ਦੇ ਲਈ ਸਭ ਤਰ੍ਹਾਂ ਦਾ ਤੁਹਾਨੂੰ ਸਟੱਫ ਮਿਲਣ ਵਾਲਾ ਸਾਡੇ ਕੋਲੋਂ, ਪ੍ਰਿੰਟਡ, ਮੈਚਿੰਗ, ਦੁਪੱਟਾ, ਸ਼ਾਲ ਸੂਟ, ਕਾਫੀ ਸਟਾਕ ਹੈ ਜੀ ਸਾਡੀ ਸ਼ਾਪ ਤੇ। ਪਲੇਨ ਸਟੱਫ ਕਾਫੀ ਤਰ੍ਹਾਂ ਦਾ ਸਟਾਕ ਹੈ। ਅਸੀਂ ਵੀਡੀਓ ਨਹੀਂ ਪਾਈ ਪਲੇਨ ਸਟੱਫ ਦੀ, ਪਰ ਬਹੁਤ ਤਰ੍ਹਾਂ ਦਾ ਸਟਾਕ ਸਾਡੇ ਕੋਲ ਪਲੇਨ ਸਟੱਫ ਦਾ ਵੀ ਹੈਗਾ। ਅਸੀਂ ਹਰ ਰੋਜ਼ ਤੁਹਾਡੇ ਵਾਸਤੇ ਵਰਕ ਕਰਕੇ ਲੈ ਕੇ ਆਉਂਦੇ ਰਹਿੰਦੇ ਹਾਂ ਨਾ। ਤੇ ਸਿਲਕ ਪਸ਼ਮੀਨਾ, ਏਕੇ ਟੈਕਸ ਪਸ਼ਮੀਨਾ, ਸਭ ਤਰ੍ਹਾਂ ਦਾ ਪਸ਼ਮੀਨਾ ਤੁਹਾਨੂੰ ਮਿਲਣ ਵਾਲਾ, ਸੈਲਫ ਵਿੱਚ ਪਸ਼ਮੀਨਾ, ਸਭ ਤਰ੍ਹਾਂ ਦਾ ਸਟੱਫ ਪਲੇਨ ਵੀ ਰਹਿਣ ਵਾਲਾ ਸਾਡੇ ਕੋਲ। ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਸੀ, District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਤੁਸੀਂ ਜੀ ਆ ਰਹੇ ਹੋ ਭਿੱਖੀ ਰੋਡ ਤੋਂ, ਤਾਂ ਤੁਹਾਨੂੰ ਪੂਰਾ ਓਵਰ ਬ੍ਰਿਜ, ਜੋ ਆਈਟੀਆਈ ਦੇ ਸਾਹਮਣੇ ਓਵਰ ਬ੍ਰਿਜ ਪੁਲ ਬਣਿਆ, ਜਿਹਨੂੰ ਕ੍ਰਾਸ ਕਰਕੇ ਆਉਣਾ। ਜਦੋਂ ਤੁਸੀਂ ਪੁਲ ਨੂੰ ਕ੍ਰਾਸ ਕਰ ਲਿਆ, ਪੂਰਾ ਪੁਲ ਕ੍ਰਾਸ ਕਰ ਲਿਆ, ਉਹਦੀ ਲੈਫਟ ਸਾਈਡ ਵਾਪਸ ਪੁਲ ਦੇ ਨੀਚੇ ਆਉਣਾ ਜੀ। ਸਭ ਤੋਂ ਪਹਿਲਾਂ ਜਿਹੜੀ ਪਹਿਲੀ ਗਲੀ ਮੁੜਦੀ ਉਹ 'ਚ ਐਂਟਰ ਕਰਕੇ ਮੇਰੀ ਸ਼ਾਪ ਹੈ। ਜੇਕਰ ਤੁਸੀਂ ਆ ਰਹੇ ਹੋ ਬੋਹਾ ਰੋਡ ਤੋਂ, ਤਾਂ ਤੁਸੀਂ ਪੁਲ ਨਹੀਂ ਚੜ੍ਹਨਾ, ਉਹਦੀ ਰਾਈਟ ਸਾਈਡ ਪੁਲ ਦੇ ਨਾਲ ਨਾਲ ਆਉਣਾ ਜੀ। ਸਭ ਤੋਂ ਪਹਿਲਾਂ ਜਿਹੜੀ ਪਹਿਲੀ ਗਲੀ ਮੁੜਦੀ ਹੈ ਜੀ, ਉਹ 'ਚ ਐਂਟਰ ਕਰਕੇ ਮੇਰੀ ਸ਼ਾਪ ਹੈ। ਜੇਕਰ ਤੁਸੀਂ ਬਾਜ਼ਾਰ ਚੋਂ ਪੈਦਲ ਆ ਰਹੇ ਹੋ, ਤਾਂ ਤੁਸੀਂ ਸਬਜ਼ੀ ਮੰਡੀ ਦੇ ਵਿੱਚ ਦੀ ਜਿਹੜਾ ਸਾਹਮਣੇ ਵੱਡਾ ਗੇਟ ਬਣਿਆ ਹੋਇਆ ਜੀ, ਲਾਈਨਾਂ ਕ੍ਰਾਸ ਕਰਕੇ ਵੀ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ ਜੀ। ਠੀਕ ਹੈ ਜੀ। ਲਓ ਜੀ, ਅੱਜ ਅਸੀਂ ਮੈਂ ਤੁਹਾਨੂੰ ਪਹਿਲਾਂ ਦਿਖਾ ਦਿਆਂ ਜੀ, ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਜਫੀਰਾ ਸਿਲਕ ਦੇ ਵਿੱਚ ਸੂਟ। ਤੋਂ ਸਿਲਕ ਦੇ ਵਿੱਚ ਵੀ ਸਾਡੇ ਕੋਲੇ ਸੂਟ ਰਹਿਣ ਵਾਲੇ ਆ ਜੀ, ਤੇ ਸਿਲਕ ਪਸ਼ਮੀਨੇ ਵਿੱਚ ਜੋ ਨਿਊ ਡਿਜ਼ਾਈਨ ਰੈਡੀ ਕੀਤਾ, ਉਹ ਵੀ ਤੁਹਾਨੂੰ ਲਾਸਟ ਤੇ ਦਿਖਾਵਾਂਗੇ। ਵੀਡੀਓ ਦੀ ਅੰਤ ਤੱਕ ਜ਼ਰੂਰ ਰਹਿਣਾ ਜੀ। ਲਾਸਟ ਵਿੱਚ ਸਿਲਕ ਪਸ਼ਮੀਨੇ ਦੇ ਸੂਟ ਵੀ ਤੁਹਾਨੂੰ ਦਿਖਾਵਾਂਗੇ, ਬਹੁਤ ਸੋਹਣੇ ਸੂਟ ਰਹਿਣ ਵਾਲੇ ਆ। ਸਭ ਤੋਂ ਪਹਿਲਾਂ ਚੈੱਕ ਕਰੋ ਜੀ, ਇਹ ਜਫੀਰਾ ਸਿਲਕ ਰਹੂਗੀ ਜੀ, ਦਾਸ ਬ੍ਰਾਂਡ ਦੀ ਜਫੀਰਾ ਸਿਲਕ ਹੈ। ਬਹੁਤ ਸੋਹਣਾ ਸੂਟ ਅਸੀਂ ਰੈਡੀ ਕੀਤਾ ਜੀ। ਜੇਕਰ ਕਿਸੇ ਮੇਰੀ ਭੈਣ ਨੇ ਜੋ ਅਸੀਂ ਸੂਟ ਲੈ ਕੇ ਆਏ ਆ, ਠੀਕ ਹੈ ਜੀ, ਉਹਨਾਂ ਉੱਪਰ ਜੇ ਕਿਸੇ ਮੇਰੀ ਭੈਣ ਦੀ ਚੁਆਇਸ ਆ ਵੀ ਅਸੀਂ ਵਰਕ ਕਰਵਾਉਣਾ, ਹੋਰ ਵੀ ਜ਼ਿਆਦਾ ਤੁਸੀਂ ਸੂਟ ਨੂੰ ਸੋਹਣਾ ਬਣਾਉਣਾ ਹਨਾ, ਤਾਂ ਤੁਸੀਂ ਸਾਡੇ ਕੋਲੋਂ ਵਰਕ ਵੀ ਕਰਵਾ ਸਕਦੇ ਹੋ। ਦੇਖੋ, ਅਸੀਂ ਇਹ ਤੁਹਾਡੇ ਵਾਸਤੇ ਇੱਕ ਸੂਟ ਲੈ ਕੇ ਆਏ ਜੀ ਵਰਕ ਕਰਕੇ, ਦੇਖ ਸਕਦੇ ਹੋ ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਘੇਰਾ। ਦੇਖੋ ਜੀ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ, ਪੈਚ ਵਰਕ ਹੈ ਜੀ। ਠੀਕ ਹੈ ਜੀ, ਪੈਚ ਵਰਕ ਹੋਇਆ ਜੀ ਇਹਦੇ ਉੱਪਰ। ਦੇਖੋ ਜੀ, ਪੈਚ ਤੇ ਕਾਵਿਆ ਵਰਕ ਰਹਿਣ ਵਾਲਾ ਜੀ, ਦੇਖ ਚੈੱਕ ਕਰ ਸਕਦੇ ਹੋ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਜੀ। ਠੀਕ ਹੈ ਜੀ, ਘੇਰਾ ਚੌਵੀ ਇੰਚ ਤੱਕ ਤੁਸੀਂ ਰੈਡੀ ਕਰ ਸਕਦੇ ਹੋ ਇਹਦਾ, ਬਹੁਤ ਸੋਹਣਾ ਵਰਕ ਹੋਇਆ ਜੀ ਤੇ ਜਫੀਰਾ ਸਿਲਕ ਹੈ। ਲਓ, ਇਹ ਵਾਲਾ ਤੁਹਾਨੂੰ ਮਿਲੂਗਾ ਜੀ ਸਲੀਵਸ ਦਾ ਵਰਕ, ਬਹੁਤ ਹੀ ਪਿਆਰਾ ਜਿਹਾ ਸਲੀਵਸ ਦਾ ਵਰਕ ਮਿਲਿਆ ਜੀ। ਜੇਕਰ ਤੁਸੀਂ ਐਦਾਂ ਦਾ ਸੂਟ ਸਾਡੇ ਕੋਲੋਂ ਬਾਏ ਕਰਕੇ ਬਾਹਰੋਂ ਤੁਸੀਂ ਇਹਨੂੰ ਵਰਕ ਕਰਵਾਓਗੇ, ਤਾਂ ਤੁਹਾਨੂੰ ਬਾਰਾਂ ਸੌ ਤੇਰਾਂ ਸੌ ਰੁਪਏ ਦੇ ਵਿੱਚ ਇਹ ਵਰਕ ਨਹੀਂ ਕਿਸੇ ਨੇ ਕਰਕੇ ਦੇਣਾ ਜੀ। ਤੇ ਸਾਡੇ ਕੋਲੋਂ ਤੁਸੀਂ ਅੱਜ ਆਫਰ ਦੇ ਵਿੱਚ ਲੈ ਸਕਦੇ ਹੋ ਸੂਟ। ਦੇਖੋ, ਬਹੁਤ ਸੋਹਣਾ ਸੂਟ ਰਹਿਣ ਵਾਲਾ। ਜਿਹੜੀਆਂ ਮੇਰੀਆਂ ਭੈਣਾਂ ਸਾਡੇ ਕੋਲ ਇਹ ਵਾਲੇ ਸੂਟ ਲੈਣਗੀਆਂ ਜਾਂ ਜਿਹੜੀਆਂ ਭੈਣਾਂ ਨੇ ਵਰਕ ਦੇ ਆਫਰ ਦੇਣੇ ਆ ਜੀ, ਸਿਰਫ ਸਾਢੇ ਛੇ ਸੌ ਦੇ ਵਿੱਚ ਇਹ ਵਾਲਾ ਅੱਜ ਤੁਹਾਡੇ ਵਾਸਤੇ ਆਫਰ ਦੇ ਵਿੱਚ ਵਰਕ ਕੀਤਾ ਜਾ ਰਿਹਾ ਜੀ। ਉਹ ਵੀ ਕੀਤਾ ਕਾਹਦੇ ਉੱਪਰ ਕੀਤਾ ਜਾਊਗਾ ਜੀ? ਸਿਰਫ ਜਿਹੜੇ ਆਹ ਵਾਲੇ ਸੂਟ ਰਹਿਣਗੇ ਜਫੀਰਾ ਸਿਲਕ ਦੇ, ਹੋਰ ਕਿਸੇ ਸੂਟ ਤੇ ਇਹ ਵਾਲੇ ਵਰਕ ਦੀ ਪ੍ਰਾਈਸ ਨਹੀਂ ਰਹਿਣੀ, ਸਿਰਫ ਜਫੀਰਾ ਸਿਲਕ ਦੇ ਉੱਪਰ ਹੀ ਇਹ ਵਾਲੇ ਸੂਟਾਂ ਦਾ ਵਰਕ ਰਹੂਗਾ ਜੀ। ਠੀਕ ਹੈ ਜੀ। ਜੇ ਕਈ ਵਾਰੀ ਭੈਣ ਕਹਿਣ ਵੀ ਅਸੀਂ ਸਾਡੇ ਪਲੇਨ ਸੂਟ ਤੇ ਵਰਕ ਕਰ ਦੋ, ਐਦਾਂ ਨਹੀਂ, ਪਲੇਨ ਤੇ ਨਹੀਂ ਹੋਣਾ ਜੀ। ਸਿਰਫ ਜਿਹੜੇ ਜਫੀਰਾ ਸਿਲਕ ਦੇ ਸੂਟ ਲੈਣਗੇ ਉਹਨਾਂ ਤੇ ਹੀ ਵਰਕ ਰਹਿਣਾ। ਨਾਲ ਤੁਹਾਨੂੰ ਸਿਰਫ ਰਹਿਣੀ ਆ ਜੀ ਬਾਟਮ ਵਰਕ। ਦੇਖੋ ਜੀ, ਸਟ੍ਰੇਟ ਬਾਟਮ ਬਣੀ ਹੋਈ ਹੈ, ਬਾਟਮ ਦੇ ਉੱਪਰ ਵੀ ਪੈਚ ਵਰਕ ਹੈ ਜੀ। ਠੀਕ ਹੈ, ਸ਼ਰਟ ਦਾ ਪੈਚ ਵਰਕ ਬਾਟਮ ਦੇ ਉੱਪਰ ਲਗਾਇਆ ਗਿਆ। ਅੱਜ ਆਫਰ ਦੇ ਵਿੱਚ ਦੇ ਰਹੇ ਹਾਂ ਤੁਹਾਨੂੰ ਸਿਰਫ ਸਾਢੇ ਛੇ ਸੌ ਦਾ ਵਰਕ ਹੋਊਗਾ ਜਫੀਰਾ ਸਿਲਕ ਦੇ ਸੂਟਾਂ ਉੱਪਰ। ਠੀਕ ਹੈ ਜੀ। ਲਓ ਜੀ, ਇਹ ਵਾਲਾ ਸਟ੍ਰੇਟ ਬਾਟਮ ਦਾ ਵਰਕ ਹੈ, ਪੈਚ ਵਰਕ ਰਹਿਣ ਵਾਲਾ ਜੀ, ਬਹੁਤ ਹੀ ਪਿਆਰਾ ਜਿਹਾ ਪੈਚ ਵਰਕ ਰਹੂਗਾ ਜੀ ਇਹ, ਤੇ ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਣਾ। ਇਹ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ ਜੇਕਰ ਤੁਸੀਂ ਲੈਣਾ ਸਾਡੇ ਕੋਲੋਂ ਸਾਢੇ ਤੇਈ ਸੌ ਰੁਪਇਆ, ਵਿਦ ਵਰਕ ਵਿਦ ਸਟੱਫ। ਠੀਕ ਹੈ ਜੀ, ਸਾਢੇ ਤੇਈ ਸੌ ਰੁਪਏ ਤੁਸੀਂ ਵਾਲਾ ਸੂਟ ਲੈ ਸਕਦੇ ਹੋ ਬੁਟੀਕ ਵਰਕ ਦਾ। ਜਦੋਂ ਤੁਸੀਂ ਪਾਓਗੇ ਤੇ ਬਹੁਤ ਸੋਹਣਾ ਸੂਟ ਲੱਗਣਾ। ਲੁੱਕ ਦਿਖਾ ਦੇਣੀ ਤੁਹਾਨੂੰ ਸੂਟ ਦੀ ਕਿੱਦਾਂ ਆਣੀ ਹੈ। ਹਾਂਜੀ, ਲੁੱਕ ਦੇਖੋ ਜੀ ਸੂਟ ਦੀ ਕਿੱਦਾਂ ਆਣੀ ਹੈ। ਬਹੁਤ ਪਿਆਰਾ ਸੂਟ ਬਣਨਾ ਜੀ ਰੈਡੀ ਹੋ ਕੇ। ਲਓ ਜੀ, ਚੈੱਕ ਕਰੋ ਜੀ, ਇਹ ਤੁਹਾਨੂੰ ਵਰਕ ਦਿਖਾਇਆ ਗਿਆ ਵੀ ਐਦਾਂ ਸੂਟ ਦਾ ਵਰਕ ਬਣਨਾ ਜੀ। ਸੂਟ ਜਦੋਂ ਬਣਨਾ ਤੇ ਐਦਾਂ ਰੈਡੀ ਹੋਣਾ ਜੀ। ਇਹ ਵਰਕ ਦਿਖਾਇਆ ਗਿਆ ਤੁਹਾਨੂੰ ਸੂਟ ਦਾ। ਦੇਖੋ ਜੀ, ਇਹ ਵਾਲਾ ਸਿਲਕ ਪਸ਼ਮੀਨੇ ਤੇ ਸੂਟ ਹੈ ਜੀ। ਠੀਕ ਹੈ ਜੀ, ਸਿਲਕ ਪਸ਼ਮੀਨੇ ਤੇ ਬਣਿਆ ਹੋਇਆ ਸੂਟ ਹੈ, ਪਰ ਅਸੀਂ ਜਿਹੜਾ ਇਹ ਰੈਡੀ ਕੀਤਾ ਇਹ ਕੀਤਾ ਜਫੀਰਾ ਸਿਲਕ ਤੇ। ਇਹ ਵੀ ਬਹੁਤ ਪਿਆਰਾ ਆਪਣੀ ਲੁੱਕ ਦੇ ਵਿੱਚ ਬਣਿਆ, ਤੇ ਜੋ ਸਿਲਕ ਪਸ਼ਮੀਨੇ ਤੇ ਬਣਿਆ ਇਹ ਵੀ ਤੁਹਾਨੂੰ ਲਾਸਟ ਦੇ ਵਿੱਚ ਅਸੀਂ ਸੂਟ ਦਿਖਾਵਾਂਗੇ। ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ ਜੀ। ਲਾਸਟ ਵਿੱਚ ਤੁਹਾਨੂੰ ਪਸ਼ਮੀਨੇ ਦੇ ਪਸ਼ਮੀਨੇ ਉੱਪਰ ਵੀ ਸੂਟ ਦਿਖਾਵਾਂਗੇ ਜੀ, ਵਾਲੇ ਸਿਲਕ ਪਸ਼ਮੀਨੇ ਤੇ ਜੀ। ਦੇਖੋ ਜੀ, ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਣਾ ਜੀ ਇਹ ਵਾਲਾ। ਚੈੱਕ ਕਰੋ ਜੀ ਸੂਟ, ਸੂਟ ਦੀ ਲੁੱਕ ਕਿੱਦਾਂ ਆਣੀ ਹੈ। ਬਹੁਤ ਪਿਆਰਾ ਸੂਟ ਬਣਨਾ ਜੀ, ਪਰ ਇਹ ਵਾਲਾ ਸੂਟ ਜੋ ਵੇਅਰ ਕੀਤਾ ਹੋਇਆ ਸਿਲਕ ਪਸ਼ਮੀਨੇ ਦੇ ਉੱਪਰ ਹੈ। ਲਾਸਟ ਵੀਡੀਓ 'ਚ ਅਸੀਂ ਤੁਹਾਨੂੰ ਸਿਲਕ ਪਸ਼ਮੀਨੇ ਤੇ ਵੀ ਸੇਮ ਵਰਕ ਦਿਖਾਵਾਂਗੇ, ਪਰ ਇਹ ਜਫੀਰਾ ਸਿਲਕ ਉੱਪਰ ਹੈ। ਜਫੀਰਾ ਸਿਲਕ ਦੀ ਲੁੱਕ ਆਪਣੀ ਆਣੀ ਹੈ। ਇਹ ਵੀ ਬਹੁਤ ਪਿਆਰਾ ਸੂਟ ਬਣਨਾ ਜੀ। ਇੱਦਾਂ ਬਾਟਮ ਤੇ ਵਰਕ ਹੈ, ਘੇਰੇ ਤੇ ਵਰਕ ਹੈ, ਠੀਕ ਹੈ ਜੀ, ਸਲੀਵਸ ਤੇ ਵਰਕ ਹੈ। ਸੋਬਰ ਲੁੱਕ ਦੇ ਵਿੱਚ ਸੂਟ ਰੈਡੀ ਹੋਇਆ ਜੀ। ਇਹ ਮੈਂ ਤੁਹਾਨੂੰ ਦਿਖਾ ਰਹੀ ਹਾਂ ਜਫੀਰਾ ਸਿਲਕ ਦੇ ਵਿੱਚ ਸੂਟ, ਬਹੁਤ ਹੀ ਪਿਆਰੇ ਸੂਟ ਰਹਿਣ ਵਾਲੇ। ਚੈੱਕ ਕਰੋ ਜੀ, ਇਹ ਰਹਿਣਾ ਜੀ ਸੋਬਰ ਲੁੱਕ ਦੇ ਵਿੱਚ। ਜਿਵੇਂ ਆਪਣੀਆਂ ਮੰਮੀਆਂ ਲਈ ਵੀ ਇਹ ਸੂਟ ਬਹੁਤ ਸੋਹਣੇ ਰਹਿਣੇ ਆ ਜੀ। ਮੰਮੀਆਂ ਨੂੰ ਪਿੱਛੇ ਨਹੀਂ ਛੱਡਣਾ, ਮੰਮੀਆਂ ਨੂੰ ਵੀ ਅੱਗੇ ਲੈ ਕੇ ਆਉਣਾ ਇਹ ਵਾਲੇ ਸੂਟਾਂ ਦੇ ਵਿੱਚ। ਲਓ, ਇਹ ਮੰਮੀਆਂ ਵਾਲੇ ਕਲਰ ਹੈ, ਬਹੁਤ ਪਿਆਰੇ ਆ। ਕਈ ਮੇਰੀਆਂ ਭੈਣਾਂ ਖੁਦ ਐਦਾਂ ਦੇ ਸੋਬਰ ਕਲਰ ਪਸੰਦ ਕਰਦੀਆਂ, ਉਹ ਵੀ ਤੁਸੀਂ ਵੇਅਰ ਕਰ ਸਕਦੇ ਹੋ। ਦੇਖੋ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ ਇਹ। ਦੇਖੋ, ਸੋਬਰ ਲੁੱਕ ਦੇ ਵਿੱਚ ਰਹਿਣਾ। ਪ੍ਰਾਈਸ ਰਹਿਣੀ ਹੈ ਇਹ ਵਾਲੇ ਸੂਟ ਦੀ ਸਤਾਰਾਂ ਸੌ ਜੀ। ਸਤਾਰਾਂ ਸੌ ਦੇ ਵਿੱਚ ਤੁਸੀਂ ਜਫੀਰਾ ਸਿਲਕ ਦਾ ਸਾਡੇ ਕੋਲੋਂ ਸੂਟ ਲੈ ਸਕਦੇ ਹੋ ਜੀ। ਲਓ ਜੀ, ਅਗਲਾ ਕਲਰ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਜਿਹਾ ਕਲਰ। ਜਿਹੜੀਆਂ ਬਾਟਮ ਰਹਿਣੀ ਆ ਜੀ, ਉਹ ਰਹਿਣੀ ਆ ਜੀ ਪਿਓਰ ਨੈਚੁਰਲ ਕਰੇਪ ਦੀ, ਨੈਚੁਰਲ ਕਰੇਪ ਦੀਆਂ ਲੱਗੀਆਂ ਹੋਈਆਂ ਜੀ ਨਾਲ ਬਾਟਮ। ਪ੍ਰਿੰਟ ਸੈਲਫ ਚੈੱਕ ਕਰੀ ਚਲੋ, ਬਹੁਤ ਸੋਹਣੇ ਸੂਟ ਰਹਿਣ ਵਾਲੇ ਆ ਜੀ। ਪ੍ਰਾਈਸ ਰਹਿਣੀ ਹੈ ਜੀ ਇਹਨਾਂ ਦੀ ਸਤਾਰਾਂ ਸੌ ਰੁਪਏ। ਲਓ ਜੀ, ਇੱਕ ਇਹ ਵਾਲਾ ਕਲਰ ਚੈੱਕ ਕਰੋ ਜੀ।
ਇਹ ਵੀ ਰੈਸਟ ਜੇ ਕਲਰ ਚ ਆਣਾ, ਬਹੁਤ ਸੋਹਣਾ ਕਲਰ ਰਹਿਣ ਵਾਲਾ, ਰੈਸਟ ਜੇ ਕਲਰ ਚ ਆਊਗਾ ਜੀ। ਸਤਾਰਾਂ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ ਜੀ। ਠੀਕ ਹੈ ਜੀ, ਅਗਲਾ ਕਲਰ ਚੈੱਕ ਕਰੋ ਜੀ। ਲਓ, ਇਹ ਵੀ ਬਹੁਤ ਸੋਹਣਾ ਸੋਬਰ ਕਲਰ ਰਹਿਣ ਵਾਲਾ, ਮਾਊਸ ਸ਼ੇਡ ਚ ਆਣਾ ਜੀ। ਬਹੁਤ ਸੋਹਣਾ ਕਲਰ ਹੈ, ਮਾਊਸ ਸ਼ੇਡ ਦੇ ਵਿੱਚ ਆਣਾ। ਪ੍ਰਿੰਟਿੰਗ ਬਹੁਤ ਪਿਆਰੀ ਹੈ ਜੀ ਇਹਨਾਂ ਦੀ। ਠੀਕ ਹੈ ਜੀ, ਬਾਟਮ ਵੀ ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ। ਮਾਊਸ ਸ਼ੇਡ ਦੀ ਬਾਟਮ ਸੀ ਜੀ ਉਹਦੇ ਨਾਲ। ਬਾਟਮ ਬਹੁਤ ਸੋਹਣੀ ਰਹਿਣੀ ਹੈ ਜੀ ਮਾਊਸ ਸ਼ੇਡ ਦੇ ਵਿੱਚ। ਇਹ ਰਹੂਗਾ ਜੀ ਰੈੱਡ, ਰੈੱਡ ਕਲਰ ਦੀ, ਬਲੱਡ ਰੈੱਡ ਕਲਰ ਦੀ ਬਾਟਮ ਹੈ ਇਹਦੇ ਨਾਲ। ਲਓ ਜੀ, ਚੈੱਕ ਕਰੀ ਚੱਲੋ, ਬਹੁਤ ਸੋਹਣੇ ਸੂਟ ਰਹਿਣੇ ਆ ਜੀ ਅੱਜ ਦੇ। ਲਓ ਜੀ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ, ਸਤਾਰਾਂ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ। ਮਹਿੰਦੀ ਮਸਟਰਡ ਜਿਹਾ ਕਲਰ ਹੈ ਜੀ, ਇਹ ਮਹਿੰਦੀ ਮਸਟਰਡ ਕਲਰ ਹੈ। ਠੀਕ ਹੈ ਜੀ, ਇਹ ਵਾਲਾ ਕਲਰ ਚੈੱਕ ਕਰੋ। ਲਓ ਜੀ, ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ। ਦੇਖੋ ਜੀ, ਸੈਲਫ ਪ੍ਰਿੰਟ ਬਣਿਆ ਹੋਇਆ, ਵਿੱਚ ਵੀ ਪ੍ਰਿੰਟ ਹੈ ਤੇ ਸੈਲਫ ਪ੍ਰਿੰਟ ਵੀ ਹੈ। ਠੀਕ ਹੈ ਜੀ, ਇਹ ਵਾਲੀ ਰਹਿਣੀ ਹੈ ਜੀ ਬਾਟਮ। ਬਹੁਤ ਸੋਹਣੇ ਸੂਟ ਰਹਿਣ ਵਾਲੇ ਆ ਜੀ। ਇੱਕ ਇਹ ਵਾਲਾ ਆਊਗਾ ਜੀ, ਲਾਈਟ ਜਿਹਾ ਲਵੰਡਰ ਸ਼ੇਡ ਦੇ ਵਿੱਚ ਆਣਾ, ਬਹੁਤ ਸੋਹਣਾ ਇਹ ਰਹਿਣੀ। ਨਾਲ ਇਹਦੇ ਬਾਟਮ ਨੈਚੁਰਲ ਕਰੇਪ ਦੀਆਂ ਰਹਿਣੀਆਂ ਜੀ ਬਾਟਮਾਂ। ਸਾਰੇ ਕਲਰ ਬਹੁਤ ਜ਼ਿਆਦਾ ਪਿਆਰੇ ਆ ਜੀ, ਕੋਈ ਵੀ ਐਦਾਂ ਦਾ ਕਲਰ ਨਹੀਂ ਹੈ ਜਿਹੜਾ ਤੁਹਾਨੂੰ ਪਸੰਦ ਨਾ ਆਵੇ। ਤੁਹਾਨੂੰ ਸਿਲੈਕਟ ਕਰਨਾ ਔਖਾ ਹੋ ਜਾਣਾ ਜੀ ਵੀ ਕਿਹੜਾ ਕਲਰ ਲਈਏ, ਕਿਹੜਾ ਛੱਡੀਏ ਜੀ। ਸਾਰੇ ਕਲਰ ਬਹੁਤ ਸੋਹਣੇ ਰਹਿਣ ਵਾਲੇ ਆ ਜੀ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ। ਲਓ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ। ਇਹ ਬਾਟਮ ਰਹਿਣੀ ਹੈ ਜੀ ਨਾਲ, ਨੈਚੁਰਲ ਕਰੇਪ ਦੀਆਂ ਹੀ ਬਾਟਮਾਂ ਰਹਿਣ ਵਾਲੀਆਂ ਜੀ ਇਹਨਾਂ ਸੂਟਾਂ ਨਾਲ। ਠੀਕ ਹੈ ਜੀ, ਐਦਾਂ ਦੇ ਸੂਟ ਸੋਹਣੇ ਸੋਹਣੇ ਲੈਣ ਲਈ ਸਾਡੇ ਕੋਲੋਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਜਿਹੜੀਆਂ ਮੇਰੀਆਂ ਭੈਣਾਂ ਨਵੀਆਂ ਮੇਰੇ ਚੈਨਲ ਤੇ। ਲਓ ਜੀ, ਇੱਕ ਇਹ ਵਾਲਾ ਕਲਰ ਆਊਗਾ ਜੀ। ਲਓ ਜੀ, ਇੱਕ ਇਹ ਵਾਲੇ ਸੂਟ ਰਹਿਣੇ ਆ ਜੀ। ਇਹ ਐਸ ਕੇ ਬ੍ਰਾਂਡ ਦੇ ਰਹਿਣ ਵਾਲੇ ਆ, ਚੈੱਕ ਕਰੋ ਜੀ, ਬਹੁਤ ਸੋਹਣੇ ਸੂਟ ਰਹਿਣੇ ਆ ਜੀ। ਇੱਕ ਇਹ ਵਾਲਾ ਕਲਰ ਚੈੱਕ ਕਰੋ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ। ਠੀਕ ਹੈ ਜੀ, ਤੇ ਇਹ ਵਾਲਾ ਚੈੱਕ ਕਰੋ ਜੀ, ਇੱਕ ਇਹ ਵਾਲਾ ਸਟੱਫ ਮਿਲੂਗਾ ਤੁਹਾਨੂੰ ਐਸ ਕੇ ਬ੍ਰਾਂਡ ਦਾ। ਲਓ ਜੀ, ਚੈੱਕ ਕਰ ਲਓ ਜੀ, ਐਸ ਕੇ ਬ੍ਰਾਂਡ ਦਾ ਰਹਿਣਾ ਜੀ ਇਹ। ਇਹਦੀ ਪ੍ਰਾਈਸ ਰਹਿਣੀ ਹੈ ਜੀ ਪੰਦਰਾਂ ਸੌ ਰੁਪਏ, ਦੇਖ ਸਕਦੇ ਹੋ ਜੀ।
ਠੀਕ ਹੈ ਜੀ, ਐਸ ਕੇ ਬ੍ਰਾਂਡ ਹੈ। ਪ੍ਰਿੰਟਿੰਗ ਦੇਖ ਲਓ ਜੀ, ਮਸਟਰਡ ਸ਼ੇਡ ਦੇ ਵਿੱਚ ਆਉਣਾ, ਬਹੁਤ ਸੋਹਣਾ ਸੂਟ ਰਹਿਣ ਵਾਲਾ। ਪ੍ਰਾਈਸ ਇਹਦੀ ਪੰਦਰਾਂ ਸੌ ਰੁਪਏ ਰਹਿਣੀ ਹੈ। ਠੀਕ ਹੈ ਜੀ, ਪੰਦਰਾਂ ਸੌ ਰੁਪਏ ਦੀ ਪ੍ਰਾਈਸ ਰਹੂਗੀ ਜੀ। ਲਓ, ਇੱਕ ਆਊਗਾ ਜੀ ਇਹਦੇ ਵਿੱਚ ਇਹ ਵਾਲਾ ਕਲਰ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ ਜੀ। ਦੇਖੋ ਜੀ, ਗ੍ਰੇ ਬਲੈਕ ਗ੍ਰੇ ਜੀ ਸ਼ੇਡ ਚ ਆਣਾ ਜੀ, ਇਹ ਬਹੁਤ ਸੋਹਣਾ ਕਲਰ ਰਹਿਣ ਵਾਲਾ। ਪ੍ਰਿੰਟਿੰਗ ਦੇਖੋ, ਇਹ ਵੀ ਨਿਊ ਸਟਾਫ ਹੈ, ਐਸ ਕੇ ਬ੍ਰਾਂਡ ਦਾ ਜੀ ਇਹ ਵਾਲਾ। ਠੀਕ ਹੈ ਜੀ, ਇਹ ਵੀ ਬਹੁਤ ਸੋਹਣੇ ਸੂਟ ਰਹਿੰਦੇ ਦੀ ਪ੍ਰਾਈਸ ਪੰਦਰਾਂ ਸੌ ਰੁਪਏ ਰਹਿਣ ਵਾਲੀ ਹੈ ਜੀ। ਐਦਾਂ ਦੇ ਸੋਹਣੇ ਸੋਹਣੇ ਸੂਟ ਲੈਣ ਲਈ ਸਾਨੂੰ ਇੰਸਟਾ ਤੇ ਵੀ ਤੁਸੀਂ ਫੋਲੋ ਕਰ ਸਕਦੇ ਹੋ। ਲਓ ਜੀ, ਚੈੱਕ ਕਰੋ ਜੀ, ਵਾਈਨ ਸ਼ੇਡ ਦੇ ਵਿੱਚ ਆਣਾ, ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ। ਲਓ ਜੀ, ਠੀਕ ਹੈ ਜੀ, ਲਓ ਬਹੁਤ ਸੋਹਣੇ ਸੂਟ ਰਹਿਣ ਵਾਲੇ ਆ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਗ੍ਰੀਨ ਮੂੰਗੀਆ ਜੀ ਸ਼ੇਡ 'ਚ ਆਣਾ ਜੀ, ਪ੍ਰਿੰਟਿੰਗ ਬਹੁਤ ਸੋਹਣੀ ਰਹਿਣੀ ਆ। ਇਹਦੇ ਉੱਪਰ ਵੀ ਤੁਸੀਂ ਵਰਕ ਕਰਵਾ ਸਕਦੇ ਹੋ। ਇਹ ਵੀ ਸੂਟ ਬਹੁਤ ਸੋਹਣੇ ਬਣਨੇ ਜੀ, ਵਰਕ ਹੋ ਕੇ ਆਪਣੀ ਲੁੱਕ ਦੇ ਵਿੱਚ ਰੈਡੀ ਹੋਣੇ ਆ। ਬਹੁਤ ਸੋਹਣੇ ਸੂਟ ਰਹਿਣ ਵਾਲੇ ਆ ਜੀ। ਇਹ ਵੀ ਪ੍ਰਾਈਸ ਇਹਨਾਂ ਦੀ ਰਹਿਣੀ ਆ ਜੀ ਸਿਰਫ ਪੰਦਰਾਂ ਸੌ ਰੁਪਏ। ਲਓ ਜੀ, ਇੱਕ ਇਹ ਵਾਲਾ ਸੂਟ ਦੇਖੋ ਜੀ, ਰੈਸਟ ਕਲਰ ਦੇ ਵਿੱਚ ਆਣਾ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਪ੍ਰਾਈਸ ਰਹਿਣੀ ਹੈ ਜੀ ਇਹਦੀ ਪੰਦਰਾਂ ਸੌ ਰੁਪਏ। ਠੀਕ ਹੈ ਜੀ, ਪੰਦਰਾਂ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ ਸਿਲਕ ਪਸ਼ਮੀਨੇ ਦੇ ਵਿੱਚ ਸੂਟ ਸਾਡੇ ਕੋਲੇ ਜੋ ਰੈਡੀ ਆ। ਠੀਕ ਹੈ ਜੀ, ਸਭ ਤੋਂ ਪਹਿਲਾਂ ਤੁਸੀਂ ਸੂਟ ਚੈੱਕ ਕਰੋ ਜੀ। ਲਓ ਜੀ, ਲਓ ਜੀ, ਜੋ ਮਾਡਲ ਦੇ ਵੇਅਰ ਕੀਤਾ ਹੋਇਆ ਸੂਟ ਤੁਹਾਨੂੰ ਫਸਟ 'ਚ ਅਸੀਂ ਦਿਖਾਇਆ ਸੀਗਾ, ਉਦਾਂ ਸੂਟ ਬਣਨਾ ਜੀ। ਦੁਬਾਰਾ ਫਿਰ ਇੱਕ ਤੁਹਾਨੂੰ ਦਿਖਾ ਦਿੰਦੀ ਹਾਂ ਅਸੀਂ। ਠੀਕ ਹੈ ਜੀ, ਦੁਬਾਰਾ ਫੇਰ ਦਿਖਾ ਦਿੰਦੇ ਹਾਂ। ਦੇਖੋ ਜੀ, ਸੂਟ ਦੇਖੋ ਜੀ, ਸੇਮ ਸਿਲਕ ਪਸ਼ਮੀਨੇ ਦੇ ਵਿੱਚ ਰੈਡੀ ਆ। ਨੀਚੇ ਦੇਖ ਸਕਦੇ ਹੋ ਤੁਸੀਂ ਘੇਰਾ ਬਣਿਆ ਹੋਇਆ, ਕਟ ਵਰਕ ਹੋਈ ਹੈ ਜੀ। ਬਹੁਤ ਪਿਆਰਾ ਜਿਹਾ ਸੂਟ ਰਹਿਣ ਵਾਲਾ ਜੀ। ਇਹ ਨਾਲ ਤੁਹਾਨੂੰ ਮਿਲੂਗਾ ਸਲੀਵਸ ਦਾ ਵਰਕ। ਲਓ, ਇਹ ਸਲੀਵਸ ਦਾ ਵਰਕ ਮਿਲਣ ਵਾਲਾ ਜੀ। ਠੀਕ ਹੈ ਜੀ, ਤੇ ਨਾਲ ਤੁਹਾਨੂੰ ਮਿਲਣ ਵਾਲੀ ਆ ਬਾਟਮ। ਲਓ ਜੀ, ਬਾਟਮ ਦੇ ਉੱਪਰ ਵੀ ਵਰਕ ਰਹੂਗਾ ਜੀ। ਇਹ ਵਾਲਾ ਆਊਗਾ ਜੀ ਬਾਟਮ ਦੇ ਉੱਪਰ ਵਰਕ। ਦੁਬਾਰਾ ਤੁਸੀਂ ਲੁੱਕ ਚੈੱਕ ਕਰ ਸਕਦੇ ਹੋ ਸੂਟ ਦੀ, ਜੋ ਸਿਲਕ ਪਸ਼ਮੀਨੇ ਤੇ ਰੈਡੀ ਹੈ ਜੀ, ਸੇਮ ਸੂਟ ਰੈਡੀ ਹੋਣਾ ਜੀ ਇਹਦਾ। ਬਹੁਤ ਪਿਆਰੇ ਜਿਹੇ ਕਲਰ। ਇਹਨਾਂ ਦੀ ਜੋ ਪ੍ਰਾਈਸ ਰਹਿਣੀ ਹੈ ਜੀ ਸੋਲਾਂ ਸੌ ਰੁਪਏ ਰਹਿਣੀ ਹੈ ਜੀ। ਇਹ ਵਾਲੇ ਸੂਟ ਦੀ ਪ੍ਰਾਈਸ ਸਿਲਕ ਪਸ਼ਮੀਨੇ ਤੇ ਰੈਡੀ ਹੈ, ਸੋਲਾਂ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ ਜੀ। ਇਹ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ ਸੋਲਾਂ ਸੌ ਰੁਪਏ। ਵਿਦਆਊਟ ਲਾਈਨਿੰਗ ਸੂਟ ਤੁਸੀਂ ਬਣਾ ਸਕਦੇ ਹੋ ਇਹਨੂੰ। ਦੇਖੋ ਜੀ, ਬਹੁਤ ਸੋਹਣੀ ਲੁੱਕ ਦੇ ਵਿੱਚ ਸੂਟ ਹੈ ਜੀ ਇਹ। ਅਸੀਂ ਹਮੇਸ਼ਾ ਤੁਹਾਡੇ ਵਾਸਤੇ ਜੋ ਨਿਊ ਡਿਜ਼ਾਈਨ ਹੁੰਦਾ ਨਾ, ਲੇਟੈਸਟ ਡਿਜ਼ਾਈਨ ਜੋ ਲੈ ਕੇ ਆਉਣੇ ਸੂਟ ਤੁਹਾਡੇ ਵਾਸਤੇ ਬੁਟੀਕ ਵਰਕ ਦੇ, ਤੇ ਮੇਰੀਆਂ ਭੈਣਾਂ ਪਸੰਦ ਵੀ ਕਾਫੀ ਕਰ ਰਹੀਆਂ ਸਾਡੇ ਸੂਟਾਂ ਨੂੰ, ਤੇ ਕਾਫੀ ਆਰਡਰ ਹੁੰਦੇ ਆ ਜੀ ਸਾਡੀਆਂ ਭੈਣਾਂ ਦੇ ਇਹਨਾਂ ਸੂਟਾਂ ਦੇ ਵਾਸਤੇ ਵੀ। ਇਹ ਵਾਲੇ ਸੂਟ ਇਸ ਤੋਂ ਪਹਿਲਾਂ ਜੋ ਅਸੀਂ ਵੀਡੀਓ ਪਾ ਚੁੱਕੇ ਉਹਨਾਂ ਦੇ ਵੀ ਕਾਫੀ ਆਰਡਰ ਹੈ ਜੀ। ਕਰੋ ਜੀ, ਇਹ ਜਿਹੜਾ ਕਲਰ ਆਣਾ ਜੀ, ਇਹ ਆਉਣਾ ਜੀ ਫਰੋਜ਼ੀ ਤੇ ਰੈਸਟ ਦੀ ਡਬਲ ਟੋਨ ਦੇ ਵਿੱਚ। ਕਲਰ ਬਹੁਤ ਪਿਆਰਾ, ਕਈ ਵਾਰੀ ਤੁਹਾਨੂੰ ਦਿਖ ਰਿਹਾ ਹੋਊਗਾ ਫਰੋਜ਼ੀ ਫਰੋਜ਼ੀ ਨਹੀਂ ਹੈਗਾ। ਇਹ ਇਹਦੀ ਬੈਕ ਸਾਈਡ ਹੈ ਜੀ। ਰੈਸਟ ਤੇ ਔਰੰਜ ਦੀ ਰੈਸਟ ਔਰੰਜ ਦੀ ਡਬਲ ਟੋਨ ਹੈ ਜੀ। ਬਹੁਤ ਪਿਆਰਾ ਸੂਟ ਰਹਿਣ ਵਾਲਾ ਜੀ ਇਹ। ਦੇਖੋ ਜੀ, ਬਹੁਤ ਕਲਰ ਵੀ ਬਹੁਤ ਸੋਹਣਾ ਰਹਿਣ ਵਾਲਾ, ਅਲੱਗ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਜਿਹਾ। ਤੇ ਇਹ ਵਾਲੀਆਂ ਰਹਿਣੀਆਂ ਜੀ ਇਹਦੀਆਂ ਸਲੀਵਸ ਦਾ ਡਿਜ਼ਾਈਨ। ਇਹ ਸਲੀਵਸ ਦਾ ਪੈਚ ਵਰਕ ਹੋਇਆ, ਦੇਖ ਸਕਦੇ ਹੋ ਤੁਸੀਂ, ਸਲੀਵਸ ਦਾ ਪੈਚ ਵਰਕ ਹੈ ਤੇ ਨਾਲ ਤੁਹਾਨੂੰ ਇਹਦੇ ਨਾਲ ਮਿਲੂਗੀ ਬਾਟਮ। ਠੀਕ ਹੈ ਜੀ, ਬਾਟਮ ਦੇ ਉੱਪਰ ਵੀ ਤੁਸੀਂ ਇਹ ਵਰਕ ਆਊਗਾ। ਠੀਕ ਹੈ ਜੀ, ਵਿਦ ਬਾਟਮ ਵਰਕ ਹੈ ਜੀ। ਪ੍ਰਾਈਸ ਸਿਰਫ ਸੋਲਾਂ ਸੌ ਦੇ ਰਹੇ ਹੋ ਜੀ। ਜੇਕਰ ਤੁਸੀਂ ਮੇਰੇ ਭੈਣਾਂ ਜੋ ਬੁਟੀਕ ਵਰਕ ਦੇ ਸੂਟ ਵੇਅਰ ਕਰਦੇ, ਉਹਨਾਂ ਨੂੰ ਪਤਾ ਵੀ ਕਿੰਨੀ ਕਿੰਨੀ ਪ੍ਰਾਈਸ ਦਿੰਦੀਆਂ ਜੀ ਵਰਕ ਦੀ, ਤੇ ਤੁਹਾਨੂੰ ਬਹੁਤ ਸੋਹਣੀ ਆਫਰ ਦੇ ਵਿੱਚ ਅਸੀਂ ਸੂਟ ਦਿੰਦੇ ਰਹਿੰਦੇ ਆ। ਸਟਾਫ ਵੀ ਫਾਈਨ ਹੁੰਦਾ, ਵਰਕ ਵੀ ਟ੍ਰੈਂਡਿੰਗ ਹੁੰਦਾ ਸਾਡਾ ਜੀ। ਸਭ ਤਰ੍ਹਾਂ ਦਾ ਵਰਕ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਣੇ ਆ। ਲਓ, ਅਗਲਾ ਕਲਰ ਚੈੱਕ ਕਰੋ ਜੀ। ਇਹ ਤੋਤਾ ਕਲਰ, ਤੋਤਾ ਪੈਰਟ ਕਲਰ, ਇਹਦਾ ਬਹੁਤ ਟ੍ਰੈਂਡ ਆ ਜੀ, ਤੋਤਾ ਪੈਰਟ ਕਲਰ। ਤੇ ਵੇਅਰ ਕੀਤਾ ਹੋਇਆ ਵੀ ਬਹੁਤ ਸੋਹਣਾ ਲੱਗਦਾ, ਕਿਉਂਕਿ ਇਦਾਂ ਦਾ ਕਲਰ ਪਾਉਣ ਨਾਲ ਨਾ ਜੋ ਲੁੱਕ ਆਂਦੀ ਹੈ, ਡਿਫਰੈਂਟ ਜੀ ਆਂਦੀ ਆ। ਤੋਤਾ ਪੈਰਟ ਪੈਰਟ ਕਲਰ ਹੈ ਜੀ, ਬਹੁਤ ਹੀ ਪਿਆਰਾ ਕਲਰ ਹੈ। ਲਓ ਜੀ, ਘੇਰਾ ਦੇਖੋ ਜੀ, ਬਹੁਤ ਸੋਹਣਾ ਘੇਰਾ ਬਣਿਆ ਹੋਇਆ, ਡਬਲ ਟੋਨ ਹੈ ਜੀ ਇਹ ਵੀ, ਰੈਸਟ ਤੇ ਪੈਰਟ ਜੀ ਡਬਲ ਟੋਨ ਹੈ। ਕਲਰ ਆ ਰਿਹਾ ਡਲ, ਪਰ ਬਹੁਤ ਸੋਹਣਾ ਕਲਰ ਰਹਿਣ ਵਾਲਾ ਜੀ ਇਹ। ਠੀਕ ਹੈ ਜੀ, ਇਹ ਵਾਲਾ ਬਣਿਆ ਹੋਇਆ ਜੀ ਇਹਦੇ ਉੱਪਰ ਸਲੀਵਸ ਦਾ ਵਰਕ ਤੇ ਇਹ ਵਾਲਾ ਬਣਿਆ ਹੋਇਆ ਜੀ ਇਹਦਾ ਬਾਟਮ ਦਾ ਵਰਕ। ਲਓ ਜੀ, ਬਾਟਮ ਦਾ ਵਰਕ ਵੀ ਤੁਹਾਨੂੰ ਦਵਾਂਗੇ। ਬਹੁਤ ਸੋਹਣਾ ਸੂਟ ਬਣਦਾ ਜੀ ਰੈਡੀ ਹੋ ਕੇ। ਲਓ ਜੀ, ਇਹ ਬਾਟਮ ਦਾ ਵਰਕ ਰਹਿਣਾ ਜੀ। ਠੀਕ ਹੈ ਜੀ, ਬਾਟਮ ਦਾ ਵਰਕ ਰਹਿਣਾ, ਡਬਲ ਟੋਨ ਦੇ ਵਿੱਚ ਰਹਿਣਾ, ਕਲਰ ਬਹੁਤ ਪਿਆਰਾ ਜੀ, ਬਹੁਤ ਪਿਆਰਾ ਕਲਰ ਆਊਗਾ ਜੀ ਇਹ। ਲਓ, ਇਸ ਤੋਂ ਅਗਲਾ ਕਲਰ ਆਊਗਾ ਜੀ ਰੈਸਟ ਤੇ ਮਹਿੰਦੀ ਦੀ ਡਬਲ ਟੋਨ, ਰੈਸਟ ਤੇ ਮਹਿੰਦੀ ਦੀ ਡਬਲ ਟੋਨ ਆਣੀ ਹੈ ਜੀ। ਇਹ ਵੀ ਬਹੁਤ ਸੋਹਣਾ ਕਲਰ ਹੈ ਨਾ, ਕਲਰ ਡਿਫਰੈਂਟ ਜਿਹੀ ਆਉਂਦੀ ਹੈ ਜੀ ਇਹ, ਬਹੁਤ ਸੋਹਣੇ ਕਲਰ ਆਉਂਦੇ ਆ। ਪਹਿਲਾਂ ਮੈਂ ਤੁਹਾਨੂੰ ਦਿਖਾ ਦਾਂ, ਇਹ ਬਾਟਮ ਦਾ ਵਰਕ ਹੈ ਜੀ। ਲਓ ਜੀ, ਇਹ ਸੂਟ ਉਲਟ ਖੁੱਲ ਗਿਆ, ਇਹ ਬਾਟਮ ਦਾ ਵਰਕ ਰਹੂਗਾ ਜੀ। ਚੈੱਕ ਕਰਵਾ ਦਈਏ ਬਾਟਮ ਦਾ ਵਰਕ। ਤੇ ਲਓ ਜੀ, ਇਹ ਰਹੂਗਾ ਜੀ ਇਹਦੇ ਘੇਰੇ ਦਾ ਵਰਕ। ਲਓ, ਤੇਈ ਚੌਵੀ ਇੰਚ ਤੱਕ ਤੁਸੀਂ ਆਰਾਮ ਨਾਲ ਘੇਰਾ ਰੈਡੀ ਕਰ ਸਕਦੇ ਹੋ, ਕਾਫੀ ਜ਼ਿਆਦਾ ਘੇਰਾ ਬਣਿਆ ਹੋਇਆ, ਬਹੁਤ ਸੋਹਣਾ ਸੂਟ ਰਹਿਣ ਵਾਲਾ। ਚੌਵੀ ਪੱਚੀ ਇੰਚ ਤੱਕ ਰੈਡੀ ਕਰ ਲਓ ਜੀ ਇਹਨੂੰ। ਠੀਕ ਹੈ ਜੀ, ਇਹ ਨਾਲ ਰਹੂਗਾ ਜੀ ਨਾਲ ਤੁਹਾਨੂੰ ਸਲੀਵਸ ਦਾ ਵਰਕ। ਲਓ ਜੀ, ਇਹ ਸਲੀਵਸ ਦਾ ਵਰਕ ਰਹਿਣ ਵਾਲਾ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣਾ ਜੀ ਇਹ। ਮਹਿੰਦੀ ਤੇ ਰੈਸਟ ਦੀ ਡਬਲ ਟੋਨ ਹੈ ਜੀ, ਕਲਰ ਚੈੱਕ ਕਰੋ। ਠੀਕ ਹੈ ਜੀ, ਲੁੱਕ ਤੁਹਾਨੂੰ ਦਿਖਾਈ ਦਿੱਤੀ ਹੈ ਸੂਟ ਦੀ, ਕਿੱਦਾਂ ਆਉਣੀ ਹੈ ਸੂਟ, ਇਹ ਕਿੱਦਾਂ ਬਣਨਾ ਜੀ, ਹੈ ਨਾ। ਲਓ, ਇੱਕ ਇਹ ਵਾਲਾ ਕਲਰ ਮਿਲੂਗਾ ਜੀ। ਇਹ ਇਹ ਜਿਹੜੀ ਸ਼ੇਡ ਹੈ ਗੋਲਡਨ ਤੇ ਮੋਰ ਪੰਖੀਆਂ ਦੀ ਡਬਲ ਟੋਨ ਹੈ ਜੀ। ਇਹ ਵੀ ਕਲਰ ਬਹੁਤ ਸੋਹਣਾ ਰਹਿਣ ਵਾਲਾ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਇਹ ਵੀ।
ਬਹੁਤ ਦੇਖੋ ਜੀ, ਬਾਕੀ ਸਿਲਕ ਪਸ਼ਮੀਨੇ ਵਿੱਚ ਤੁਸੀਂ ਕੋਈ ਮਰਜ਼ੀ ਸੂਟ ਵੇਅਰ ਕਰ ਲਓ ਜੀ, ਜੋ ਸਿਲਕ ਪਸ਼ਮੀਨੇ 'ਚ ਬਣਿਆ ਹੋਇਆ ਨਾ, ਕੋਈ ਮਰਜ਼ੀ ਪਾ ਲਓ ਜੀ, ਸਭ ਦੀ ਲੁੱਕ ਵੱਖਰੀ ਆਉਣੀ ਆ। ਸਾਰੇ ਸੂਟ ਹੀ, ਜੋ ਵੀ ਸੂਟ ਬਣ ਕੇ ਆਏ, ਜੋ ਵੀ ਕਲਰ ਬਣ ਕੇ ਆਇਆ ਸਿਲਕ ਪਸ਼ਮੀਨੇ ਵਿੱਚ, ਬਹੁਤ ਸੋਹਣੇ ਕਲਰ ਬਣ ਕੇ ਆਏ ਆ। ਡਬਲ ਟੋਨ ਦੇ ਵਿੱਚ ਰਹਿਣ ਕਰਕੇ ਪਾਏ ਹੋਏ ਬਹੁਤ ਪਿਆਰੇ ਲੱਗਦੇ ਆ। ਕੋਈ ਮਰਜ਼ੀ ਕਲਰ ਪਾ ਲਓ ਜੀ, ਠੀਕ ਹੈ ਜੀ। ਨਵਾਂ ਕਲਰ ਪਾਉਂਗੇ ਤਾਂ ਅਲੱਗ ਡਿਫਰੈਂਟ ਲੁੱਕ ਆਣੀ ਹੈ ਤੁਹਾਡੀ ਸਿਲਕ ਪਸ਼ਮੀਨੇ ਵਿੱਚ। ਲਓ ਜੀ, ਆਹ ਦੇਖੋ ਜੀ, ਇਹਦੀਆਂ ਸਲੀਵਸ ਦਾ ਵਰਕ ਹੈ ਜੀ, ਬਹੁਤ ਸੋਹਣਾ ਵਰਕ ਹੋਇਆ ਵੀ, ਤੇ ਨਾਲ ਤੁਹਾਨੂੰ ਬਾਟਮ ਦਾ ਵਰਕ ਵੀ ਮਿਲੂਗਾ ਜੀ। ਲਓ, ਇਹ ਬਾਟਮ ਦਾ ਵਰਕ ਹੈ ਜੀ। ਪ੍ਰਾਈਸ ਰਹਿਣੀ ਹੈ ਜੀ ਸੋਲਾਂ ਸੌ ਰੁਪਏ। ਇਹ ਸਨ ਅੱਜ ਦੇ ਸੂਟ ਜੀ। ਇਹਨਾਂ ਵਿੱਚੋਂ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਆਰਡਰ ਬੁੱਕ ਕਰੋ ਜੀ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਕਰਦੇ ਹਾਂ ਇੱਥੇ ਖਤਮ। ਕਮੈਂਟ ਜ਼ਰੂਰ ਕਰਿਓ ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗੇ, ਤੇ ਚੈਨਲ ਨੂੰ ਕਰੋ ਸਬਸਕ੍ਰਾਈਬ, ਇੰਸਟਾ ਤੇ ਵੀ ਸਾਨੂੰ ਫੋਲੋ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।